ਵੋਟਾਂ ਪਾਉਣੀਆਂ ਅਸੀਂ 5-500 ਰੁਪਏ ਪਿੱਛੇ ਵਿਕ ਕੇ। ਹਰਸਿਮਰਤ ਬਾਦਲ ਆਈ ਆ ਉਰੇ, ਆਪਾਂ ਕਹਿੰਦੇ ਨਹੀਂ ਉਹ ਵੋਟ ਨਹੀਂ ਮੰਗਣ ਆਈ, ਉਹਦੇ ਵੋਟਾਂ ਪੱਕੀਆਂ ਕਰਨ ਆਈ ਆ।
ਅੱਛਾ।
ਇਹ ਲੈਣ ਵੇਲੇ ਕੁਝ ਹੁੰਦਾ, ਬਾਅਦ ਚ ਕੁਝ ਹੁੰਦੀ ਹੈ ਸਰਕਾਰ।
ਅੱਜ
ਸਰਕਾਰਾਂ ਆ ਗਈਆਂ ਆ, ਸਰਕਾਰਾਂ ਨੂੰ ਆਪਦੇ ਤੱਕ ਮਤਲਬ ਆ, ਜਿਹੜਾ ਮੇਰੇ ਵਰਗਾ ਬੰਦਾ ਹੈ ਉਹਨੂੰ ਆਪਦੇ ਤੱਕ ਮਤਲਬ ਆ। ਜ਼ਬਾਨੀ ਸਾਰੀ ਚੱਲ ਗਈ ਆ ਪੜ੍ਹ ਲਿਖ ਕੇ।
ਜੀ ਵੈਸੇ ਤਾਂ ਇੱਕ ਦੀ ਅੱਖ ਕੇ ਕਿਸੇ ਨੂੰ ਨਹੀਂ ਪਾਉਂਦੇ ਵੋਟ।
ਅੱਛਾ, ਨੋਟਾ ਦੱਬੋਗੇ?
ਹਾਂਜੀ।
ਨੋਟਾਂ ਨੂੰ ਪਾਉਂਗੇ ਫਿਰ ਤਾਂ?
ਨਾ, ਨੋਟ ਵਾਲੇ ਨੂੰ ਖੰਗਣ ਵੀ ਨਹੀਂ ਦਿੰਦੇ।
ਹੈ ਜੀ।
ਗੱਲ ਕਰ ਵੀ ਪਾਰਟੀਆਂ ਕਿਹੜੀਆਂ, ਇਹ ਤਾਂ ਆਪਦੇ ਆਪ ਨਹੀਂ ਵੀ ਠੀਕ ਹੈਗੇ ਜੀ।
ਅੱਛਾ।
ਤੂੰ ਐਂ ਦੱਸ ਕਿਹੜੀ ਪਾਰਟੀ ਆਉਂਦੀ ਆ, ਆਪਦੇ ਆਪ ਨੂੰ ਠੀਕ ਨਹੀਂ, ਮਿੰਟ ਮਿੰਟ ਤੇ ਤਾਂ ਇਹ ਆਪ ਹੀ ਬਦਲੀ ਜਾਂਦੇ ਆ।
ਸਹੂਲਤ ਆਪਾਂ ਨੂੰ ਮਿਲਣਗੀਆਂ ਕਣਕਾਂ ਦਾਲਾਂ, ਠੀਕ ਆ, ਰੁਜ਼ਗਾਰ ਆਪਾਂ ਨੂੰ ਕੋਈ ਮਿਲਣਾ ਨਹੀਂ। ਆਰਮੀ ਸੀ ਖਤਮ ਕਰਤੀ, ਜੱਟਾਂ ਵਾਸਤੇ ਪੁਲਿਸ ਦੀ ਨੌਕਰੀ ਸੀ ਉਹ ਖਤਮ ਹੋ ਗਈ, ਫੌਜ ਹੋ ਗਈ।
ਤੁਸੀਂ ਆਪਦੇ ਪੋਤੇ ਪੜੋਤਿਆਂ ਵਾਸਤੇ ਕੀ ਮੰਗਦੇ ਹੋ?
ਸਾਨੂੰ ਤਾਂ ਹੈ, ਮੈਂ ਤਾਂ ਕਹਿੰਦਾ ਨੌਕਰੀ ਲੱਗ ਜਾਣ, ਲਾ ਦੂ ਕੋਈ।
ਲਾਉਂਦੇ ਨਹੀਂ, ਰੌਲਾ ਤਾਂ ਇਹ ਚੀਜ਼ ਦਾ ਪੈ ਗਿਆ ਤੇ
ਜੇ ਕੋਈ, ਮੈਂ ਤਾਂ ਮੇਰੇ ਪੋਤਿਆਂ ਪੋਤੀਆਂ ਖਾਤਰ ਇਹ ਕਹਿਣਾ ਵੀ ਮੈਨੂੰ ਨੌਕਰੀ ਮਿਲ ਜੇ ਮੇਰੇ ਪੋਤਿਆਂ ਨੂੰ।
ਆਪਾਂ ਨੂੰ ਦਾਲ ਦੱਸਤਾ ਆਟਾ ਚਾਹੀਦਾ, ਦਾਲ ਚਾਹੀਦੀ ਆ, ਆਹ ਸਕੀਮਾਂ ਚਾਹੀਦੀਆਂ, ਗਲੀਆਂ ਨਾਲੀਆਂ ਪੱਕੀਆਂ ਚਾਹੀਦੀਆਂ। ਤੀਜੀ ਕੋਈ ਹੋਰ ਮੰਗ ਦੱਸ ਦਿਓ ਮੈਨੂੰ, ਕੋਈ ਬੰਦਾ ਕਹਿ ਦੂਗਾ ਤਾਂ ਚਾਹੀਦਾ ਸਾਨੂੰ। ਜੇ ਸਰਕਾਰੀ ਚ ਪੜਨਗੇ ਤਾਂ ਸਾਡੇ ਬੱਚੇ ਨੌਕਰੀ ਨਹੀਂ ਕਰ ਸਕਦੇ, ਜੇ ਪ੍ਰਾਈਵੇਟ ਤਾਂ ਅਸੀਂ ਪੜ੍ਹਾ ਨਹੀਂ ਸਕਦੇ। ਪਲੱਸ 2 ਕਰ ਲੂਗੀ।
ਸਾਡੇ ਘਰੇ ਤਾਂ ਅਸੀਂ ਤਾਂ ਪਿੱਟ ਕੇ ਮਰ ਗਏ, ਕਮੇਟੀ ਨੂੰ ਵੀ ਪਿੱਟ ਕੇ ਮਰ ਗਏ, ਐਮਐਲਏ ਨੂੰ ਪਿੱਟ ਕੇ ਮਰ ਗਏ, ਸਾਡੇ ਤਾਂ ਚਾਰ ਇੱਟਾਂ ਨਹੀਂ ਲੱਗੀਆਂ ਬਾਹਰ ਮੂਹਰੇ।
ਅੱਛਾ। ਲੋਕ ਸਭਾ ਚੋਣਾਂ ਨੇ ਤੇ ਸਾਰੇ ਪਾਸੇ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਇਸ ਪਾਰਟੀ ਦਾ ਕੰਮ ਵਧੀਆ ਹੈ ਤੇ ਕਿਸ ਪਾਰਟੀ ਦਾ ਕੰਮ ਮਾੜਾ ਹੈ, ਤੇ ਹਰ ਇੱਕ ਪਾਰਟੀ ਆਪਣੇ ਆਪਣੇ ਦਾਅਵੇ ਕਰ ਰਹੀ ਹੈ। ਤਾਂ ਲੋਕਾਂ ਦੀਆਂ ਮੰਗਾਂ ਕੀ ਨੇ, ਲੋਕਾਂ ਦੇ ਮੁੱਦੇ ਕੀ ਨੇ, ਇਹ ਜਾਣਨ ਦੇ ਲਈ ਲੋਕਾਂ ਕੋਲੇ ਜਾਣਾ ਬੜਾ ਜ਼ਰੂਰੀ ਹੈ, ਕਿਉਂਕਿ ਲੋਕਤੰਤਰ ਦੇ ਵਿੱਚ ਲੋਕਾਂ ਵੱਲੋਂ ਹੀ ਸਰਕਾਰ ਬਣਾਈ ਜਾਂਦੀ ਹੈ। ਤੇ ਅੱਜ ਭੀਖੀ ਦੇ ਵਿੱਚ ਸੱਥ ਦੇ ਵਿੱਚ ਪਹੁੰਚੇ ਆ। ਪਹਿਲਾਂ ਤਾਂ ਬਾਬੇ ਹੋਰੇ ਤਾਸ਼ ਖੇਡੀ ਜਾਂਦੇ ਸੀ, ਆਪਾਂ ਟਾਈਮ ਲਿਆ ਇਹਨਾਂ ਤੋਂ ਕਿਉਂਕਿ ਟਾਈਮ ਲੈਣਾ ਪੈਂਦਾ ਬਾਈ, ਬਿਜ਼ੀ ਬਹੁਤ ਹੁੰਦਾ ਸ਼ਡਿਊਲ, ਕਿਉਂਕਿ ਜਦੋਂ ਬਾਜੀ ਲੱਗਦੀ ਹੁੰਦੀ ਹੈ ਉਦੋਂ ਉੱਤੇ ਕੁਝ ਵੀ ਨਹੀਂ ਹੁੰਦਾ, ਫਿਰ ਚਾਹੇ ਸਰਕਾਰਾਂ ਪਿੱਛੇ ਰਹਿ ਜਾਣ। ਪਰ ਗੱਲਬਾਤ ਤਾਂ ਕਰਾਂਗੇ ਆਪਾਂ, ਮਸਲੇ ਜਾਣਾਂਗੇ, ਮੁੱਦੇ ਜਾਣਾਂਗੇ। ਬਾਈ ਬਾਬਾ ਜੀ, ਕੀ ਨਾਮ ਹੈ?
ਕਾਨ ਖਾਂ ਜੀ।
ਹੈ ਜੀ?
ਕਾਨ ਖਾਂ।
ਤੇ ਕਿਵੇਂ ਦੇਖਦੇ ਹੋ ਫਿਰ, ਹੁਣ ਤਾਂ ਲੀਡਰ ਆਉਣ ਲੱਗੇ?
ਵਧੀਆ ਦੇਖੀ ਜਾਂਦੇ ਜੋ।
ਆਈ ਜਾਂਦੇ ਆ ਹੁਣ?
ਹਾਂਜੀ, ਆਈ ਜਾਂਦੇ ਨੇ।
ਤੇ 5 ਸਾਲ ਪਹਿਲਾਂ ਗੇੜਾ ਵੱਜਿਆ ਕਿਤੇ?
ਨਾ ਜੀ।
ਹੈ ਜੀ?
ਮੈਂ ਤਾਂ ਨਹੀਂ ਮਾਰਿਆ।
ਪਹਿਲਾਂ ਨਹੀਂ ਮਾਰਿਆ?
ਨਾ, ਉਰੇ ਨਹੀਂ ਬੈਠਾ ਹੁੰਦਾ, ਘਰ ਬੈਠਾ ਹੁੰਦਾ ਉੱਠ।
ਹੈ ਜੀ?
ਉਰੇ ਨਹੀਂ ਮਾਰਿਆ, ਮੈਂ ਹੁਣੀ ਆਉਣ ਲੱਗਾ ਬਸ।
ਅੱਛਾ, ਤੇ ਐਸ ਵਾਰ ਫਿਰ ਤੁਸੀਂ ਇੰਨੀਆਂ ਸਰਕਾਰਾਂ ਨੂੰ ਵੋਟ ਪਾ ਲਈ, ਬਣਾ ਲੀਆਂ, ਪੰਜਾਬ ਦਾ ਭਲਾ ਕੀਤਾ ਕਿਸੇ ਨੇ?
ਭਲਾ ਜੀ ਕਿਹੜਾ ਕਰਦਾ, ਜਿਹਦੇ ਹੱਥ ਚਾਬੀ ਜਾਂਦਾ ਹਰੇਕ ਹੀ ਵੜਦਾ ਮੁੜ ਕੇ।
ਹੈ ਜੀ?
ਤੇਰਾ ਕੇਰਾ ਤਾਂ ਪੈਰੀਂ ਹੱਥ ਲਾਉਂਦੇ ਨੇ, ਮੈਂ ਤੈਨੂੰ ਪਤਾ ਹੀ ਆ।
ਅੱਛਾ, ਕੇਰਾਂ ਪੈਰੀ ਹੱਥ ਲਾਉਂਦੇ ਕਹਿੰਦੇ ਹੈ?
ਹਾਂ ਜ਼ਰੂਰ ਭਾਈ, ਤੁਹਾਡਾ ਕੰਮ ਨਿਆੜਨ ਦੇ ਸਭ ਕਰਾਂਗੇ।
ਅੱਛਾ।
ਹਾਂ।
ਜਦੋਂ ਕੰਮ ਹੋ ਜਾਂਦਾ ਫਿਰ?
ਬਸ ਤੂੰ ਕੌਣ ਤੇ ਮੈਂ ਕੌਣ।
ਕੀ ਬਾਤ ਹੈ। ਬਾਬਾ ਜੀ, ਕੀ ਨਾਮ ਹੈ ਜੀ?
ਗੋਕੁਲ ਸਿੰਘ।
ਗੋਕੁਲ ਜੀ, ਕਿਵੇਂ ਦੇਖਦੇ ਹੋ ਫਿਰ, ਚੋਣਾਂ ਆ ਗਈਆਂ ਨੇੜੇ?
ਬਹੁਤ ਵਧੀਆ, ਠੀਕ ਹੈ ਜੀ।
ਹੈ?
ਠੀਕ ਹੈ, ਬਹੁਤ ਵਧੀਆ ਹੈ।
ਕੁਝ ਲੋਕ ਧਰਮਾਂ ਦੇ ਵਿੱਚ ਵੰਡਦੇ ਆ ਵੋਟਾਂ ਨੂੰ, ਲੱਗਦਾ ਹੈ ਉਹ ਚੀਜ਼ਾਂ ਸਹੀ ਨੇ?
ਨਹੀਂ, ਠੀਕ ਹੀ ਨੇ ਖਰ।
ਹਾਂਜੀ, ਵੀ ਧਰਮਾਂ ਦੇ ਵਿੱਚ ਵੰਡ ਕੇ ਵੋਟ ਕਰਨੀ ਚਾਹੀਦੀ ਹੈ?
ਠੀਕ ਹੀ ਨੇ। ਹਾਂਜੀ, ਹੱਕ ਬਣਦਾ।
ਕਿਉਂ ਜੀ?
ਧਰਮ ਦੇ ਵਿੱਚ ਵੋਟ ਦਾ ਹੱਕ ਹੈ।
ਅੱਛਾ, ਧਰਮ ਦੇ ਆਧਾਰ ਤੇ ਵੋਟ ਪਾਉਂਗੇ ਜਾਂ ਕਿਰਦਾਰ ਦੇ ਆਧਾਰ?
ਧਰਮ ਦੇ ਆਧਾਰ 'ਤੇ।
ਹਾਂਜੀ, ਤੇ ਫਿਰ ਕੌਣ ਲੱਗਦਾ ਵੀ ਹੁਣ ਤੱਕ ਪਾਰਟੀਆਂ ਕਿਹੜੀਆਂ ਪੰਜਾਬ ਨੂੰ ਸਹੀ ਸੰਭਾਲ ਸਕੀਆਂ ਨੇ?
ਧਰਮ ਦੇ ਆਧਾਰ 'ਤੇ ਵੋਟ ਪਾਵਾਂਗੇ। ਹੁਣ ਤੱਕ ਸਾਨੂੰ ਇਹ ਮੋਦੀ ਚੰਗਾ ਲੱਗਿਆ ਜੀ।
ਹਾਂਜੀ, ਮੋਦੀ ਜੀ?
ਮੋਦੀ। ਹਾਂਜੀ।
ਮੋਦੀ ਤਾਂ ਸਰਕਾਰ ਹੀ ਨਹੀਂ ਆਈ ਪੰਜਾਬ 'ਚ।
ਨਹੀਂ, ਚਲੋ ਆਊਗੀ ਹੁਣ ਗਾਂਹ ਨੂੰ, ਗਾਂਹ ਨੂੰ ਆ ਰਹੀ ਹੈ।
ਹੈ ਜੀ? ਅੱਛਾ, ਵੀ ਮੋਦੀ ਨੂੰ ਵੋਟ ਪਾ ਕੇ ਰਾਜੀ ਹੋ?
ਹਾਂਜੀ। ਹਾਂਜੀ, ਠੀਕ ਹੈ।
ਤੇ ਹੋਰ ਪਾਰਟੀਆਂ ਕਹੀ ਜਾਂਦੇ ਅਸੀਂ ਕੰਮ ਕੀਤੇ, ਆਮ ਆਦਮੀ ਪਾਰਟੀ ਦੇ ਕੰਮ ਨਹੀਂ ਵਧੀਆ ਲੱਗੇ?
ਨਾ ਜੀ, ਵਧੀਆ ਨੇ ਕੰਮ ਇਹਨਾਂ ਦੇ ਵੀ, ਇਹਨਾਂ ਨੇ ਕੋਈ ਮਾੜਾ ਇਹਨਾਂ ਨੇ ਨਹੀਂ ਕੀਤਾ।
ਅੱਛਾ, ਹੈ ਜੀ?
ਹਾਂ, ਵਧੀਆ ਕੀਤੇ ਨੇ।
ਅੱਛਾ, ਕੰਮ ਠੀਕ ਨੇ।
ਹਾਂਜੀ, ਕੰਮ ਬਹੁਤ ਵਧੀਆ, ਠੀਕ ਨੇ।
ਤੇ ਇਸ ਵਾਰ ਲੋਕ ਸਿਆਣੇ ਹੋਏ ਨੇ ਪਹਿਲਾਂ ਨਾਲੋਂ?
ਬਹੁਤ ਬਹੁਤ ਸਿਆਣੇ ਹੋ ਗਏ।
ਕੀ ਪਤਾ ਲੱਗਿਆ ਲੋਕਾਂ ਨੂੰ?
ਬੜਾ ਹੁਣ ਬਹੁਤ ਵਧੀਆ ਪਤਾ ਲੱਗਿਆ ਐਤਕੀ ਤਾਂ।
ਹੈ ਜੀ? ਅੱਛਾ
ਚਾਨਣ ਹੋ ਗਿਆ ਚਾਰ ਚੁਫੇਰੇ ਦਾ ਵੀ ਕਿਵੇਂ ਵੋਟ ਪਾ।
ਅੱਛਾ, ਵੀ ਹੁਣ ਸੋਚ ਸਮਝ ਕੇ ਪਊਗੀ ਵੋਟ ਕਿ ਲਾਰਿਆਂ ਚ ਆਉਣਗੇ?
ਨਾ ਨਾ ਜੀ, ਹੁਣ ਤਾਂ ਸੋਚਾਂ ਨਾ ਪਾਉਣੀਆਂ ਨੂੰ ਪੂਰੀਆਂ।
ਅੱਛਾ ਬਾਬਾ ਜੀ, ਇੱਕ ਗੱਲ ਪੁੱਛਣੀ ਹੈ ਮੈਂ ਤੁਹਾਡੇ ਤੋਂ, ਸਹੂਲਤਾਂ ਚਾਹੀਦੀਆਂ ਜਾਂ ਰੁਜ਼ਗਾਰ?
ਨਹੀਂ, ਰੁਜ਼ਗਾਰ ਚਾਹੀਦਾ, ਰੁਜ਼ਗਾਰ।
ਹੈ ਜੀ, ਰੁਜ਼ਗਾਰ ਚਾਹੀਦਾ।
ਹਾਂਜੀ।
ਅੱਛਾ, ਤੁਹਾਨੂੰ ਜੀ ਸਹੂਲਤਾਂ ਕਿ ਰੁਜ਼ਗਾਰ?
ਇੱਧਰ ਮਾਸਟਰ ਜੀ ਨਾਲ ਕਰੋ ਜੀ ਗੱਲ। ਮੈਂ ਤਾਂ।
ਅੱਛਾ ਬਾਈ ਜੀ, ਕੀ ਨਾਮ ਹੈ?
ਬਾਈ ਜੀ ਗੋਬਿੰਦ ਸ਼ਰਮਾ।
ਮੈਂ ਜੀ ਦੱਸਿਓ, ਚੋਣਾਂ ਨੇੜੇ ਆ ਗਈਆਂ, ਪ੍ਰਚਾਰ ਚੱਲ।
ਆਪਾਂ ਨੂੰ ਭਾਜੀ ਇਸ ਬਾਰੇ ਕੋਈ ਨਹੀਂ ਪਤਾ ਹੈਗਾ, ਆਪਾਂ ਨੂੰ ਇਸ ਬਾਰੇ ਕੋਈ ਨਹੀਂ ਪਤਾ ਹੈਗਾ।
ਹੈ ਜੀ? ਪਹਿਲਾਂ ਪਾਈ ਵੋਟ? ਪਹਿਲਾਂ।
ਵੋਟ ਤਾਂ ਆਈ ਵਾਰ ਪਾਉਂਦੇ ਆਪਾਂ।
ਅੱਛਾ, ਕਿਵੇਂ ਲੱਗੀ ਸਰਕਾਰ ਫਿਰ ਆਮ ਆਦਮੀ ਪਾਰਟੀ ਦੀ?
ਕਿਹਨੂੰ ਪਾਏਗਾ? ਤੈਨੂੰ ਡਰ ਕਿਹੜੀ ਹੈ? ਤੈਨੂੰ ਡਰ ਕਿਹਦਾ ਹੈ?
ਨਾ ਡਰ ਤਾਂ ਕੀ,
ਆਮ ਆਦਮੀ ਪਾਰਟੀ ਦੀ ਸਰਕਾਰ।
ਵਧੀਆ ਜਿਹੜਾ ਕੁਛ ਹੋਈ ਜਾਂਦਾ ਵੀਰੇ ਸਰਕਾਰ ਦਾ, ਜਿਹੜਾ ਸਰਕਾਰ ਨਾਲ ਕੰਮ ਹੋਈ ਜਾਂਦਾ ਵਧੀਆ।
ਹੈ ਜੀ? ਅੱਛਾ, ਪਹਿਲਾਂ ਵਾਲੀਆਂ ਸਰਕਾਰਾਂ ਨੇ।
ਹਾਂ, ਉਹ ਵੀ ਆਪਦਾ ਕੰਮ ਕਰ ਗਈ ਜਿਹੜਾ ਜਿਹੋ ਜਿਹਾ ਕਰਨਾ ਸੀ ਉਹਨੇ।
ਅੱਛਾ, ਅਸਲ ਮੰਗਾਂ ਕੀ ਨੇ ਲੋਕਾਂ ਦੀਆਂ?
ਹਾਂ, ਲੋਕਾਂ ਦੀ ਆਪਦੀਆਂ ਮੰਗਾਂ ਨੇ ਵੀਰੇ, ਜਿਹੋ ਜਿਹਾ ਕੋਈ ਦੇਖੋ।
ਕੀ ਕੀ ਸਹੂਲਤਾਂ ਚਾਹੀਦੀਆਂ? ਮਤਲਬ ਜੇ ਆਪਾਂ ਭੀਖੀ ਦੀ ਗੱਲ ਕਰਦੇ ਹਾਂ ਤਾਂ ਹੁਣ ਤੱਕ ਕਿਹੜੇ ਕੰਮ ਨੇ ਜਿਹੜੇ ਹਜੇ ਤੱਕ ਰੁਕੇ ਹੋਏ?
ਆਪਾਂ ਨੂੰ ਤਾਂ ਕੀ ਪਤਾ ਕਿਹੜੇ ਕੰਮ ਰੁਕੇ ਸਰਕਾਰੀ ਬਈ, ਇਹ ਆਪਾਂ ਨੂੰ ਤਾਂ ਕੀ ਪਤਾ ਸਰਕਾਰੀ ਕੰਮਾਂ ਕਿਹੜੇ ਰੁਕੇ ਪਏ ਨੇ।
ਹੈ ਜੀ?
ਜਦੋਂ ਜਦੋਂ ਜਦੋਂ
ਸਰਕਾਰੀ ਨਹੀਂ ਕੋਈ ਸਹੂਲਤ, ਪਾਣੀ ਪੂਣੀ, ਸਿਹਤ ਸਹੂਲਤਾਂ ਹੈਗੀਆਂ ਇੱਥੇ?
ਸਾਰਾ ਕੁਛ ਹੈਗਾ ਤਾਂ ਦੇਖਿਆ ਜਾਵੇ ਤਾਂ ਐਂ ਦੇਖਿਆ ਸਾਰਾ ਕੁਛ ਹੀ ਹੈਗਾ, ਜੇ ਦੇਖਿਆ ਜਾਵੇ ਤਾਂ ਕੁਛ ਵੀ ਨਹੀਂ ਹੈਗਾ।
ਹੈ ਜੀ? ਅੱਛਾ, ਓਕੇ।
ਦੋਨੇ ਗੱਲਾਂ ਨੇ।
ਤੇ ਬਾਈ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੋਦਾ ਰਾਮ ਜੀ।
ਕਿਵੇਂ ਦੇਖਦੇ ਹੋ ਜੀ ਫਿਰ
ਬਹੁਤ ਵਧੀਆ ਜੀ, ਠੀਕ ਹੈ।
ਭੀਖੀ ਦਾ ਵਿਕਾਸ ਹੁਣ ਤੱਕ?
ਭੀਖੀ ਦਾ ਵਿਕਾਸ ਤਾਂ ਦੇਖੋ ਜੀ, ਪਿੰਡ ਵਾਸੀ ਨੇ ਇਹੀ ਦੱਸ ਸਕਦੇ ਆ ਵੀ ਕਿੰਨਾ ਕੁ ਹੋ ਰਿਹਾ ਹੈਗਾ, ਕਿਵੇਂ ਹੈਗਾ।
ਅੱਛਾ, ਪਾਰਟੀ ਦਾ ਕਿਹੜੇ ਦਾ ਕੰਮ ਵਧੀਆ ਲੱਗਦਾ?
ਹਾਂਜੀ, ਵਧੀਆ ਨੇ। ਪਾਰਟੀ ਤਾਂ ਹਾਲ ਦੀ ਘੜੀ ਜੇ ਪਬਲਿਕ ਨੇ ਦੇਖੀਏ, ਵਧੀਆ ਸਰਕਾਰ ਠੀਕ ਚੱਲ ਰਹੀ ਹੈ ਹਾਲ ਦੀ।
ਆਮ ਆਦਮੀ ਪਾਰਟੀ ਦੀ।
ਹਾਂਜੀ, ਬਿਲਕੁਲ ਵਧੀਆ ਜੀ।
ਤੇ ਪਹਿਲਾਂ ਵਾਲੀਆਂ ਸਰਕਾਰਾਂ ਨੂੰ ਕਿਵੇਂ ਦੇਖਦੇ ਹੋ?
ਪਹਿਲਾਂ ਵਾਲੀਆਂ ਸਰਕਾਰਾਂ ਲੋਕਾਂ ਦੇ ਹਿਸਾਬ ਨਾਲ ਵਧੀਆ ਸੀਗੀਆਂ ਪਹਿਲਾਂ ਵਾਲੀਆਂ ਵੀ,
ਅੱਛਾ
ਪਰ ਕੁੱਲ ਮਿਲਾ ਕੇ ਕੁਝ ਗੱਲਾਂ ਦਾ ਜਿਹੜਾ ਜ਼ਿਆਦਾ ਤਬਦੀਲੀ ਹੋਈ ਹੈ ਹੁਣ ਆ ਕੇ ਦੇਖੀ ਗਈ ਹੈ ਇਹ।
ਅੱਛਾ ਅੱਛਾ, ਇੱਕ ਸਵਾਲ ਆ ਤੁਹਾਡੇ ਤੋਂ ਵੀ ਲੋਕ ਸਹੂਲਤਾਂ ਭਾਲਦੇ ਆ ਕਿ ਰੁਜ਼ਗਾਰ?
ਰੁਜ਼ਗਾਰ ਤਾਂ ਦੇਖੋ ਜਿਹੜੇ ਪੜ੍ਹੇ ਲਿਖੇ ਉਹ ਤਾਂ ਰੁਜ਼ਗਾਰ ਭਾਲਦੇ ਆ ਜੀ। ਸਹੂਲਤਾਂ ਵੀ ਹੁਣ ਜਿਹੜੇ ਲਾਲਚ ਪਈ ਹੋਈ ਹੈ ਪਹਿਲਾਂ ਤੋਂ ਹੀ, ਉਹ ਤਾਂ ਸਹੂਲਤਾਂ ਵਾਸਤੇ ਵੀ ਕਹਿੰਦੇ ਆ ਵੀ ਮਿਲਣੀਆਂ ਚਾਹੀਦੀਆਂ ਨੇ ਸਹੂਲਤਾਂ।
ਅੱਛਾ, ਲੱਗਦਾ ਨਹੀਂ ਲੋਕ ਅਪਾਹਜ ਹੁੰਦੇ ਆ ਸਹੂਲਤਾਂ ਨਾਲ?
ਜੇ ਰੁਜ਼ਗਾਰ ਮਿਲ ਜੇ, ਜੇ ਰੁਜ਼ਗਾਰ ਮਿਲ ਜਾਂਦਾ ਫਿਰ ਸਹੂਲਤਾਂ ਦੀ ਵੀ ਕੀ ਲੋੜ ਪੈਂਦੀ ਹੈ ਜੀ।
ਤੇ ਜ਼ਿਆਦਾ ਲੋਕ ਪ੍ਰੈਫਰ ਕਰਦੇ ਆ ਸਹੂਲਤਾਂ ਨੂੰ, ਹਨਾ?
ਹਾਂ ਬਿਲਕੁਲ ਜੀ,
ਵੀ ਕਿਤੇ ਨਾ ਕਿਤੇ ਸਰਕਾਰਾਂ ਨੇ ਲਾਲਚ ਪੈਦਾ ਕਰਤਾ ਮਨ 'ਚ ਹੈ, ਕਿਤੇ ਇਹ ਨਾ ਹੋਵੇ ਵੀ ਐਂ ਲੱਗਣ ਲੱਗ ਜੇ ਵੀ ਸਾਹ ਵੀ ਆਪਾਂ ਨੂੰ ਮਿਲ ਰਿਹਾ ਤਾਂ ਇਹ ਵੀ ਆਜ਼ਾਦੀ ਹੈ।
ਲਾਲਚ ਪੈਦਾ ਹੋਇਆ ਹੋਇਆ ਜੀ। ਹਾਂਜੀ ਹਾਂ, ਹਾਂਜੀ ਹਾਂ, ਇਹ ਤਾਂ ਹੈ ਜੀ।
ਹੈ ਕਦੇ ਇਹ ਵੀ ਮੌਕਾ ਆ ਜੇ।
ਦੇਖੋ ਜੀ,
ਜੇ ਲੋਕ ਹੁਣ ਸਿਆਣੇ ਹੋਏ ਆ ਕਿ ਲੋਕ ਹਜੇ ਵੀ ਸਹੂਲਤਾਂ ਭਾਲਦੇ ਆ?
ਨਹੀਂ, ਫਰਕ ਤਾਂ ਪਿਆ ਜੀ ਬਹੁਤ, ਸਹੂਲਤਾਂ ਤਾਂ ਭਾਲਦੀ ਹੈ ਹਜੇ ਤੱਕ ਵੀ।
ਹਜੇ ਵੀ ਸਹੂਲਤਾਂ
ਹਾਂ ਬਿਲਕੁਲ।
ਵੀ ਜਿਹੜਾ ਫ੍ਰੀ ਵਾਲਾ ਮੁਫਤ ਵਾਲਾ ਕਹਿੰਦੇ ਉਹ ਲੋੜ ਹੈ ਹਜੇ।
ਹਾਂ ਬਿਲਕੁਲ ਜੀ, ਸਹੂਲਤਾਂ ਭਾਲਦੇ।
ਪਰ ਲੱਗਦਾ ਨਹੀਂ ਲੋਕਾਂ ਨੂੰ ਸਿਆਣੇ ਹੋਣ ਦੀ ਲੋੜ ਹੈ ਵੀ ਰੁਜ਼ਗਾਰ ਹੋਵੇ ਤਾਂ ਸਹੂਲਤਾਂ ਆਪੇ ਹੀ ਪੈਦਾ ਹੋਣਗੀਆਂ?
ਬਿਲਕੁਲ ਜੀ, ਬਿਲਕੁਲ।
ਹਾਂਜੀ।
ਬਿਲਕੁਲ ਜੀ, ਪੜ੍ਹਾਈ ਹੋਣੀ ਚਾਹੀਦੀ ਹੈ। ਚਲੋ ਸਿਹਤ ਪੱਖੋਂ ਠੀਕ ਹੋਵੇ ਬੰਦਾ, ਪੜ੍ਹਾਈ ਹੋਵੇ ਤਾਂ ਲੋੜ ਹੀ ਨਹੀਂ ਪੈਂਦੀ ਹੈਗੀ ਸਹੂਲਤਾਂ ਦੀ ਫਿਰ ਤਾਂ।
ਭੀਖੀ 'ਚ ਸਾਰੀਆਂ ਸਹੂਲਤਾਂ ਹੈਗੀਆਂ?
ਭੀਖੀ ਦੇ ਵਿੱਚ ਤਾਂ ਦੇਖੋ, ਆਹ ਸਿਆਣੇ ਬੰਦੇ ਬੈਠੇ ਆ, ਇਹਨਾਂ ਨੂੰ ਜ਼ਿਆਦਾ ਪਤਾ ਹੈਗਾ ਵੀ ਸਾਰੀਆਂ ਤਾਂ ਕਿੱਥੇ।
ਤੁਸੀਂ ਵੀ ਸਿਆਣੇ ਹੀ ਹੋ ਤੁਸੀਂ।
ਹਾਂਜੀ, ਦੇਖੋ ਇਹਨਾਂ ਨੂੰ ਪਤਾ ਹੈ ਜ਼ਿਆਦਾ।
ਹਾਂਜੀ। ਅੱਛਾ, ਇੱਕ ਸਵਾਲ ਹੋਰ ਹੈ ਵੀ ਭੀਖੀ 'ਚ ਇਹੋ ਜਿਹਾ ਕੋਈ ਕੰਮ ਜਿਹੜਾ ਹਲੇ ਤੱਕ ਨਹੀਂ ਹੋਇਆ, ਉਮੀਦ ਹਰ ਵਾਰ ਜਤਾਈ ਗਈ? ਹਾਂਜੀ।
ਦੇਖੋ ਜੀ, ਇਹਦੇ ਬਾਰੇ ਤੇ ਦੇਖੋ ਜੀ ਮੈਂ ਨਹੀਂ ਦੱਸ ਸਕਦਾ ਕੁਝ ਨਾ ਕੁਝ, ਕਿਉਂਕਿ ਇਹ ਪਿੰਡ ਦੇ ਰਹਿਣ ਵਾਲੇ ਵਾਸੀ ਨੇ, ਇਹਨਾਂ ਨੂੰ ਜ਼ਿਆਦਾ ਪਤਾ ਇਸ ਗੱਲ ਦੇ ਬਾਰੇ।
ਓਕੇ। ਬਾਈ ਜੀ, ਕੀ ਨਾਮ ਹੈ ਜੀ?
ਗੁਰਵਿੰਦਰ ਸਿੰਘ ਬਾਈ।
ਗੁਰਵਿੰਦਰ ਜੀ, ਭੀਖੀ 'ਚ ਕੋਈ ਇਹੋ ਜਿਹਾ ਕੰਮ ਜਿਹੜਾ ਹਲੇ ਤੱਕ ਨਹੀਂ ਹੋਇਆ, ਲੋਕਾਂ ਨੂੰ ਹਰ ਵਾਰ ਉਸ ਮੁੱਦੇ ਨੂੰ ਲੈ ਕੇ ਵੋਟ ਪਵਾਈ ਜਾਂਦੀ ਹੈ?
ਮੁੱਦੇ ਤਾਂ ਆਪਣੇ ਗਲੀਆਂ ਤੇ ਨਾਲੀਆਂ ਹੀ ਨੇਗੀਆਂ, ਰੁਜ਼ਗਾਰ ਨਹੀਂ ਚਾਹੀਦਾ, ਕਣਕ ਮਿਲਣੀ ਚਾਹੀਦੀ ਆ, ਦਾਲ ਮਿਲਣੀ ਚਾਹੀਦੀ ਆ, ਰਾਸ਼ਨ ਮਿਲਣਾ ਚਾਹੀਦਾ ਆ।
ਹੂੰ ਹੂੰ ਹੂੰ
ਰੁਜ਼ਗਾਰ ਤੇ ਕੋਈ ਮਤਲਬ ਨਹੀਂ ਆ। ਸਰਕਾਰਾਂ ਆ ਗਈਆਂ ਆ, ਸਰਕਾਰਾਂ ਨੂੰ ਆਪਦੇ ਤੱਕ ਮਤਲਬ ਆ, ਜਿਹੜਾ ਮੇਰੇ ਵਰਗਾ ਬੰਦਾ ਆ ਉਹਨੂੰ ਆਪਦੇ ਤੱਕ ਮਤਲਬ ਆ।
ਹੂੰ ਹੂੰ
ਜਵਾਨੀ ਸਾਰੀ ਚੱਲ ਗਈ ਆ ਪੜ੍ਹ ਲਿਖ ਕੇ ਬਾਹਰ, ਜਿਹੜੇ ਉਰੇ ਆ ਉਹ ਨਸ਼ੇ ਪੱਤੇ ਵਾਲੇ ਆ।
ਹੂੰ ਹੂੰ।
ਆਹੀ ਚੀਜ਼ ਆ। ਗਲੀਆਂ ਬਣਾ ਲਓ, ਨਾਲੀਆਂ ਬਣਾ ਲਓ, ਸਾਰੀਆਂ ਪੱਕੀਆਂ ਹੋ ਗਈਆਂ, A to Z ਹੋ ਗਿਆ ਕੰਮ।
ਅੱਛਾ ਅੱਛਾ।
ਤੇ
ਬਾਈ ਜੀ, ਸਹੂਲਤਾਂ ਚਾਹੀਦੀਆਂ ਕਿ ਰੁਜ਼ਗਾਰ ਅੱਜ ਦੇ ਨੌਜਵਾਨ ਨੂੰ?
ਨਾ ਹੀ ਰੁਜ਼ਗਾਰ ਮਿਲੇ, ਨਾ ਹੀ ਸਹੂਲਤਾਂ ਮਿਲਣ।
ਹੂੰ
ਸਹੂਲਤਾਂ ਆਪਾਂ ਨੂੰ ਮਿਲਣਗੀਆਂ ਕਣਕਾਂ ਦਾਲਾਂ, ਠੀਕ ਆ, ਰੁਜ਼ਗਾਰ ਆਪਾਂ ਨੂੰ ਕੋਈ ਮਿਲਣਾ ਨਹੀਂ।
ਹੂੰ
ਆਰਮੀ ਸੀ, ਖਤਮ ਕਰਤੀ।
ਹੂੰ ਹੂੰ
ਜੱਟਾਂ ਵਾਸਤੇ ਪੁਲਿਸ ਦੀ ਨੌਕਰੀ ਸੀ, ਉਹ ਖਤਮ ਹੋ ਗਈ, ਫੌਜ ਹੋ ਗਈ। ਪਟਵਾਰੀ ਤਾਂ ਹੁਣ ਲੱਗਦੀ ਨਾ, ਪੜ੍ਹਦੇ ਲਿਖਦੇ ਨਹੀਂ। ਜਿਹੜਾ ਪੜ੍ਹ ਜਾਂਦਾ 20 ਕਿੱਲੇ ਜ਼ਮੀਨ ਦੇ ਆ, ਉਹ ਕੈਨੇਡਾ ਜਾ ਕੇ ਬਹਿ ਜਾਂਦਾ।
ਹੂੰ।
ਗੱਲਾਂ ਤਾਂ ਬਹੁਤ ਨੇ ਵਿਹਲੇ ਟਾਈਮ।
ਕਾਰਨ ਕੀ ਲੱਗਦਾ ਹੈ ਵਿਦੇਸ਼ਾਂ ਨੂੰ ਜਾਂਦੀ ਹੈ ਨੌਜਵਾਨੀ?
ਕੰਮ ਨਹੀਂ ਹੈਗਾ, ਕੰਮ ਦਿੰਦੇ ਨਹੀਂ ਆ।
ਹੂੰ।
ਸਰਕਾਰੀ ਨੌਕਰੀ ਤੁਸੀਂ ਦੱਸੋ।
ਫਿਰ ਕਿਹੜੀ ਪਾਰਟੀ ਹੁਣ ਤੱਕ ਵਧੀਆ ਪਰਫਾਰਮੈਂਸ ਕਰ ਚੁੱਕੀ ਹੈ ਬਾਂਦ?
ਕੋਈ ਵੀ ਨਹੀਂ, ਨਾ ਹੀ ਕਰਨਾ। ਇਹਨਾਂ ਨੂੰ ਆਪਦੇ ਤੇ ਮਤਲਬ ਆ।
ਅੱਛਾ
ਜਿਹੜੇ ਆ ਗਏ ਪਹਿਲਾਂ ਉਹ ਆਪਦਾ ਖਾ ਗਏ, ਜਿਹੜੇ ਹੁਣ ਆ ਜਾਣਗੇ ਆਪਦਾ ਖਾ ਜਾਣਗੇ। ਪੰਜ ਚਾਰ ਪੀੜ੍ਹੀਆਂ ਦਾ ਬਣ ਜਾਊਗਾ ਤੇ ਸਾਡੀ ਪੀੜ੍ਹੀ ਉੱਥੇ ਦੀ ਉੱਥੇ ਹੀ ਆ।
ਅੱਛਾ। ਆਮ ਆਦਮੀ ਪਾਰਟੀ ਦੇ ਕੰਮ ਕਿਵੇਂ?
ਪਾਰਟੀ ਕੋਈ ਵੀ ਨਹੀਂ ਮਾੜੀ, ਕੋਈ ਚੰਗੀ ਵੀ ਨਹੀਂ ਹੈਗੀ।
ਅੱਛਾ।
ਕੋਈ ਮਾੜੀ ਨਹੀਂ, ਕੋਈ ਚੰਗੀ ਨਹੀਂ।
ਕਹਿੰਦੇ ਸਾਰੇ ਕਹਿੰਦੇ ਪੰਜਾਬ ਨੂੰ ਲੁੱਟ ਲਿਆ, ਪੰਜਾਬ ਨੂੰ ਲੁੱਟਿਆ, ਲੁੱਟਿਆ ਕੀ ਨਹੀਂ ਹੈ?
ਲੁੱਟਿਆ ਆਪਦੇ ਆਪ ਨੂੰ ਹੀ ਲੁੱਟਿਆ ਅਸੀਂ। ਅਸੀਂ ਲੁੱਟਣ ਦਿੰਦੇ ਕਿਉਂ ਆ ਕਿਸੇ ਨੂੰ?
ਹੂੰ।
ਪੰਜਾਬ ਕੋਲੇ ਹੈਗਾ ਕੀ ਨਹੀਂ ਆ?
ਹਾਂ।
ਪੰਜਾਬ ਦੇ ਵੋਟਾਂ ਆ, ਠੀਕ ਆ। ਅੱਜ ਜਾਣਾ ਸੀ ਦਿੱਲੀ ਕਿਸਾਨਾਂ ਨੇ, ਆਪਾਂ ਕਿਸਾਨ ਦੇ ਹੱਕ 'ਚ ਨਹੀਂ, ਕਿਸੇ 'ਚ ਨਹੀਂ।
ਹੂੰ
ਪੰਜਾਬ ਦੇ ਰਸਤੇ ਬੰਦ ਕਰਤੇ, ਕਹਿੰਦੇ ਦਿੱਲੀ ਨਹੀਂ ਜਾਣ ਦੇਣਾ। ਕਿਉਂ? ਪੰਜਾਬ ਵਾਲੇ ਰਸਤੇ ਨਹੀਂ ਬੰਦ ਕਰ ਸਕਦੇ ਉਹ?
ਹੂੰ ਹੂੰ
ਮੋਦੀ ਇੱਥੇ ਆ ਜੇ, ਭਗਵੰਤ ਮਾਨ ਨਹੀਂ ਖੜ ਸਕਦਾ। ਭਗਵੰਤ ਮਾਨ ਦੇ ਹੱਕ ਦੇ ਵਿੱਚ ਸਾਰੀ ਦੁਨੀਆ ਖੜ ਗਈ, ਪੰਜਾਬ ਦੀ ਭਗਵੰਤ ਮਾਨ ਨਹੀਂ ਹੱਕ ਖੜਦਾ ਕਿਸਾਨਾਂ ਦੇ, ਕਿਉਂ ਨਹੀਂ ਖੜਦਾ ਵੀ?
ਹੂੰ।
ਆਪਦੇ ਤੇ ਕੀ ਮਤਲਬ ਆ? ਗੱਲਾਂ ਬਹੁਤ ਦੂਰ ਦੀਆਂ ਆ, ਸੋਚਦੇ ਨਹੀਂ ਆ ਲੋਕ।
ਬਾਈ ਲੋਕ ਕਦੋਂ ਜਾਗਰੂਕ ਹੋਣਗੇ ਫਿਰ?
ਹੁੰਦੀ ਨਹੀਂ ਬਈ। ਆਪਾਂ ਨੂੰ ਦਾਲ ਦੱਸਤਾ, ਆਟਾ ਚਾਹੀਦਾ, ਦਾਲ ਚਾਹੀਦੀ ਆ, ਆਹ ਸਕੀਮਾਂ ਚਾਹੀਦੀਆਂ, ਗਲੀਆਂ ਨਾਲੀਆਂ ਪੱਕੀਆਂ ਚਾਹੀਦੀਆਂ।
ਹੂੰ ਹੂੰ
ਤੀਜੀ ਕੋਈ ਹੋਰ ਮੰਗ ਦੱਸ ਦਿਓ ਮੈਨੂੰ, ਕੋਈ ਬੰਦਾ ਕਹਿ ਦੂਗਾ ਤਾਂ ਚਾਹੀਦਾ ਸਾਨੂੰ।
ਹੂੰ।
ਮੇਰੇ ਨਾਲ 20 ਲੱਖ ਰੁਪਈਆ ਹੈਗਾ, ਮੈਂ ਲਾ ਕੇ ਚੱਲ ਜੂਗਾ ਕੈਨੇਡਾ।
ਕੀ ਅਸਲ ਅੱਜ ਤੁਹਾਡੇ ਤੋਂ ਇਹ ਸਵਾਲ ਜੇ ਸਰਕਾਰ ਤੱਕ ਆਪਾਂ ਪਹੁੰਚਾਈਏ ਵੀ ਕੀ ਮੰਗਾਂ ਨੇ, ਅਸਲ ਲੋੜਾਂ ਕੀ ਨੇ?
ਯਾਰ ਮੰਗਾ ਕਹਿ ਕੀ ਸਕਦੇ ਆ, ਮੰਗ ਕੋਈ ਹੈ ਨਹੀਂ।
ਹੂੰ
ਪ੍ਰਾਈਵੇਟ ਸਕੂਲਾਂ 'ਚ ਵਗ ਜਾਓ, ਉਹ ਛਿੱਲ ਲਾਉਂਦੇ ਆ।
ਹੂੰ ਹੂੰ
ਸਰਕਾਰੀ ਸਕੂਲਾਂ 'ਚ ਅਸੀਂ ਲਾ ਨਹੀਂ ਸਕਦੇ ਬੱਚਿਆਂ ਨੂੰ।
ਹੂੰ
ਜੇ ਸਰਕਾਰੀ 'ਚ ਪੜ੍ਹਨਗੇ ਤਾਂ ਸਾਡੇ ਬੱਚੇ ਨੌਕਰੀ ਨਹੀਂ ਕਰ ਸਕਦੇ, ਜੇ ਪ੍ਰਾਈਵੇਟ 'ਚ ਅਸੀਂ ਪੜ੍ਹਾ ਨਹੀਂ ਸਕਦੇ। ਪਲੱਸ 2 ਕਰ ਲੂਗੀ, ਪਲੱਸ 2 ਨੂੰ ਕੋਈ ਨੌਕਰੀ ਨਹੀਂ ਮਿਲਦੀ।
ਕਹਿੰਦੇ ਸਮਾਰਟ ਸਕੂਲ ਬਣੇ ਹੈ ਨਹੀਂ।
ਹੈਗੇ, ਅਸੀਂ ਲਾ ਨਹੀਂ, ਆਪ ਨਹੀਂ ਲਾਉਂਦੇ ਅਸੀਂ। ਮੇਰੀ ਆਪਦੀ ਕੁੜੀ ਆ 6 ਸਾਲ ਦੀ, ਪ੍ਰਾਈਵੇਟ 'ਚ ਪੜ੍ਹਦੀ, ਅਸੀਂ ਲਾਉਂਦੇ ਸਰਕਾਰੀ 'ਚ।
ਹੂੰ ਕਿਉਂ ਭਰੋਸਾ ਨਹੀਂ
ਆਪਦੇ ਆਪ ਤੇ ਨਹੀਂ ਭਰੋਸਾ।
ਵੀ ਜਿਹਨੇ?
ਸਰਕਾਰ ਦੇ ਤਾਂ ਕਰਾਂਗੇ ਨਾ, ਸਰਕਾਰ ਦੀ ਪੜ੍ਹਾਈ ਨੂੰ ਜਾਣਦਾ ਨਹੀਂ ਕੋਈ ਹੈਗਾ।
ਅੱਛਾ,
ਜੇ ਬੰਦਾ ਬਾਹਰ 10 ਪੜ੍ਹ ਲਿਆ ਪ੍ਰਾਈਵੇਟ ਦੇ ਵਿੱਚ, ਸਰਕਾਰੀ 'ਚ ਅਸੀਂ BA ਕਰਾ ਲਈ, MA ਕਰਾ ਲਈ, ਸਾਡੇ ਕੋਈ ਕੰਮ ਨਹੀਂ ਹੈਗੇ ਬਈ। ਉਹ ਸਰਕਾਰ ਕੋਈ ਤਰਕ ਦੇ ਤਾਂ ਸਾਨੂੰ ਕੋਈ ਨੌਕਰੀ ਤਾਂ ਦੇਵੇ ਕਿਸ ਹਿਸਾਬ ਤੇ।
ਸਿਆਣੇ ਹੋਣ ਦੀ ਲੋੜ ਹੈ।
ਸਿਆਣੇ ਹੁੰਦੇ ਨਹੀਂ ਬਈ ਅਸੀਂ, ਨਹੀਂ ਹੁੰਦੇ,
ਅੱਛਾ, ਇਹ ਪਹਿਲਾ ਵੋਟਰ ਮਿਲਿਆ ਵੀ ਕਹਿੰਦਾ ਅਸੀਂ ਸਿਆਣੇ ਨਹੀਂ ਹੁੰਦੇ।
ਨਹੀਂ ਹੁੰਦੇ। ਫਿਰ ਸਹੀ ਗੱਲ ਹੈ, ਜਿਹੜੀ ਗੱਲ ਸਹੀ ਆ ਸਹੀ ਹੈ।
ਇਹ ਬਾਕੀ ਵੀ ਗੱਲ ਕਿਤੇ ਨਾ ਕਿਤੇ ਢੁਕਦੀ ਵੀ ਹੈ ਬਾਈ, ਜਿੱਥੇ ਵੀ ਪਿੰਡਾਂ 'ਚ ਜਾਂਦੇ ਲੋਕ ਕਹਿੰਦੇ ਵੀ ਅਸੀਂ ਸਿਆਣੇ ਹੋ ਗਏ, ਪਰ ਕਿਤੇ ਨਾ ਕਿਤੇ ਉਹ ਫੇਰ ਉਵੇਂ ਹੀ ਵੋਟਾਂ ਪਾ ਦੇਣਗੇ।
ਨਹੀਂ ਹੁੰਦੇ। ਗਲੀਆਂ ਚਾਹੀਦੀਆਂ, ਨਾਲੀਆਂ ਚਾਹੀਦੀਆਂ। ਤੀਜੀ ਮੰਗ ਮੈਨੂੰ ਦੱਸ ਤਾ ਉਹਦੇ ਜਵਾਕ ਵਾਸਤੇ ਕੌਣ ਕੀ ਮੰਗਦਾ? ਮੈਂ ਮੇਰੀ ਕੁੜੀ ਵਾਸਤੇ ਕੀ ਮੰਗ ਲਿਆ? ਸਰਕਾਰ ਤੋਂ ਕੁਝ ਮੰਗ ਸਕਦਾ ਆ? ਨਾ ਹੀ ਸਰਕਾਰ ਸਾਨੂੰ ਕੁਝ ਦੇ ਸਕਦੇ। ਦੇ ਸਕਦੇ ਕਿ ਰੁਜ਼ਗਾਰ, ਉਹ ਅਸੀਂ ਮੰਗਣਾ ਨਹੀਂ। ਵੋਟਾਂ ਪਾਉਣੀਆਂ ਅਸੀਂ 5-500 ਰੁਪਏ ਪਿੱਛੇ ਵਿਕ ਕੇ।
ਹੂੰ
ਹਰਸਿਮਰਤ ਬਾਦਲ ਆਈ ਆ ਉਰੇ, ਆਪਾਂ ਕਹਿੰਦੇ ਨਹੀਂ ਉਹ ਵੋਟ ਨਹੀਂ ਮੰਗਣਾ ਜੀ, ਉਹਦੇ ਵੋਟਾਂ ਪੱਕੀਆਂ ਕਰਨ ਆਈ ਆ।
ਅੱਛਾ, ਵੀ ਕਿਹੜੇ ਕਿਹੜੇ ਵਿਕਣਗੇ?
ਹਾਂ, ਪਵਾ ਲਓ ਜਦੋਂ ਮਰਜ਼ੀ। ਹਾਂ, ਕਿਹੜੇ ਕਿਹੜੇ ਵਿਕਣਗੇ?
ਅੱਛਾ,
ਮੈਂ 12 ਸਾਲ ਬਾਹਰ ਰਿਹਾ, ਵੋਟ ਮੇਰੀ ਬਣੀ ਹੋਈ ਸੀ, ਮੈਂ ਵੋਟ ਕਦੇ ਪਾਈ ਨਹੀਂ। ਮੇਰੀ ਵੋਟ ਪੈਂਦੀ ਵੀ ਹਰੇਕ ਵਾਰ ਸੀ, ਮੈਨੂੰ ਪਤਾ ਵੀ ਕਿਹਨੂੰ ਪੈਂਦੀ।
ਕਿੱਥੇ ਰਹਿ ਗਏ ਤੁਸੀਂ ਹੈਂ?
ਅਸੀਂ ਤਾਂ ਬਹੁਤ ਦੁਨੀਆ ਦੇਖੀ ਆ, ਸਾਰੀ ਉਮਰ ਹੀ ਹੋ ਗਈ, ਬਹੁਤ ਦੁਨੀਆ ਦੇਖੀ।
ਅੱਛਾ, ਵੋਟ ਕਦੇ ਨਹੀਂ ਪਾਈ, ਫਿਰ ਵੀ ਪਈ ਗਈ।
ਹਾਂ, ਪੈਂਦੀ ਹਰੇਕ ਵਾਰ ਸੀ, ਹੁਣ ਵੀ ਹੁੰਦਾ ਜੀ।
ਅੱਛਾ ਅੱਛਾ, ਹੁਣ ਵੀ ਆਈ ਹੁੰਦਾ।
ਤੁਸੀਂ ਚੱਲ ਵੋਟ ਵਾਲੇ ਦਿਨ ਬਾਹਰ ਚੱਲ ਜਾਓ, ਤੁਹਾਡੀ ਵੋਟ ਦੂਏ ਨੂੰ ਪਈ ਹੋਊਗੀ, ਤੁਸੀਂ ਕੀ ਕਰ ਲਓਗੇ?
ਅੱਛਾ, ਵੀ ਬਚਾ ਕਿਤੇ ਵੀ ਨਹੀਂ ਬਾਬਾ ਜੀ।
ਕਿਤੇ ਨਹੀਂ ਬਚਾ ਹੈਗਾ। ਆਪਦਾ ਆਪਦਾ ਬਚਾ ਉੱਥੇ ਆ, ਨਸ਼ੇ ਪੱਤੇ ਨਾ ਕਰੋ ਤੇ ਆਪਦੇ ਜਵਾਕਾਂ ਨੂੰ ਪਾਲ ਲਓ ਬਸ।
ਹੂੰ
ਸਰਕਾਰ ਆਪਾਂ ਨੂੰ ਕੁਝ ਦਿੰਦੀ ਨਹੀਂ, ਆਹੀ ਸਰਕਾਰ ਆ ਜਿਹੜੀ ਬਣੀ ਆ, ਇਹ ਤੋਂ ਬਾਅਦ ਹਾਂ, ਇਹ ਤੋਂ ਬਾਅਦ ਸਰਕਾਰ ਬਣਦੀ ਨਹੀਂ ਤੇ ਨਾ ਹੀ ਕੋਈ ਸਰਕਾਰ ਆਵੇ।
ਵੀ ਕੰਮ ਕਰ ਲਓ, ਫਿਰ ਕਿਵੇਂ ਚੱਲੂਗਾ?
ਉਹ ਸੈਂਟਰ ਦੇ ਸਾਰੇ ਅਧੀਨ ਹੋ ਜੂਗੀ।
ਅੱਛਾ
ਆਹੀ ਆ, 5-4 ਮਹੀਨੇ ਹੋਰ ਕੱਢ ਲਓ ਬਸ, ਆ ਰਿਹਾ ਮੋਦੀ।
ਬਾਬਾ ਜੀ ਕਿਵੇਂ ਦੇਖਦੇ ਹੋ?
ਉਹ ਬਾਬੇ ਦੇ ਭਾਲੀ ਦਾ ਮੈਂ ਤਾਂ ਆਥਣੇ ਦੀਆਂ ਲਾ ਲੈਣਾ,
ਇਹਦਾ ਨਜ਼ਾਰੇ ਲਈ ਬੈਠਾ, ਸਾਰੀ ਉਮਰ ਕਮਾ
ਹੈਂ?
ਆਥਣੇ ਦੀਆਂ ਲਾਉਣਾ
ਲਈ।
ਅੱਛਾ
ਹੈਂ, ਤੇ ਮੌਜ ਨਾਲ ਪੈ ਜਾਣਾ। ਕੋਈ ਮਰਜ਼ੀ ਆਵੇ ਕੋਈ ਜਾਵੇ, ਅੱਜ ਤੱਕ ਘਾਹ ਖੋਤਣਾ।
ਅੱਛਾ, ਨਹੀਂ ਸਹੂਲਤਾਂ ਚਾਹੀਦੀਆਂ ਕਿ ਰੁਜ਼ਗਾਰ?
ਹਾਂ ਬਸ ਦਾ ਯਾਰ ਸਾਨੂੰ ਤਾਂ ਸਾਰਾ
ਤੁਸੀਂ ਆਪਦੇ ਪੋਤੇ ਪੜੋਤਿਆਂ ਵਾਸਤੇ ਕੀ ਮੰਗਦੇ ਹੋ?
ਹੈਂ। ਮੈਂ ਤਾਂ ਕਹਿੰਦਾ ਨੌਕਰੀ ਲੱਗ ਜਾਣ, ਲਾ ਦੂ ਕੋਈ
ਹੂੰ
ਲਾਉਂਦੇ ਨਹੀਂ, ਰੌਲਾ ਤਾਂ ਇਹ ਚੀਜ਼ ਦਾ ਪੈ ਗਿਆ ਟਾਈਮ
ਜੇ ਕੋਈ। ਮੈਂ ਤਾਂ ਮੇਰੇ ਪੋਤਿਆਂ ਪੋਤੀਆਂ ਖਾਤਰ ਇਹ ਕਹਿਣਾ ਵੀ ਮੈਨੂੰ ਨੌਕਰੀ ਮਿਲ ਜੇ, ਮੇਰੇ ਪੋਤਿਆਂ ਨੂੰ ਮਿਲ ਜੂਗੀ?
ਨਹੀਂ ਮਿਲਦੀ।
ਕੋਈ ਨਹੀਂ ਦਿੰਦਾ
ਅੱਛਾ, ਫਿਰ ਭਰੋਸਾ ਕੀਤੇ ਕਰਦੇ ਹੋ?
ਕਿ ਰੱਬ ਤੇ ਆ ਭਰੋਸਾ ਸਾਨੂੰ।
ਹੁਣ ਰੱਬ ਤੇ ਰਹਿ ਗਿਆ, ਕਿਸੇ ਸਰਕਾਰ ਤੇ ਨਹੀਂ ਹੈ?
ਹਾਂ, ਰੱਬ ਤੇ ਰਹੇ ਨਾ ਨਾ। ਇਹ ਲੈਣ ਵੇਲੇ ਕੁਝ ਹੁੰਦਾ, ਬਾਅਦ ਚ ਕੁਝ ਹੁੰਦੀ ਹੈ ਸਰਕਾਰ।
ਹੂੰ ਅੱਛਾ, ਅੱਜ ਆਉਂਦੇ ਆ ਘਰਾਂ 'ਚ?
ਕੋਈ ਵੀ ਨਹੀਂ ਆਉਂਦਾ ਹਲੇ,
ਹਾਂ, ਲੱਗ ਗਏ ਹੁਣ, ਲੱਗ ਗਿਆ ਹੁਣ।
ਅੱਜ ਨਹੀਂ ਆਉਣ ਲੱਗ ਜਾਣਗੇ ਜੀ।
ਆ ਰਿਖਾ ਹੋ ਤਾਂ ਗਈ।
ਆ 5-4 ਦਿਨਾਂ ਨੂੰ ਆਉਣ ਲੱਗ ਜਾਣਗੇ ਬਸ।
ਅੱਛਾ, ਫਿਰ ਉਦੋਂ ਆ ਜਾਣ ਦੇ ਗੱਲਾਂ 'ਚ ਲੋਕ।
ਉਹ ਯਾਰ ਹਾਂ ਜੀ ਹਾਂ ਜੀ ਕਹਿਣਾ, ਅਸੀਂ ਤਾਂ ਉੱਥੇ ਹੀ ਰਹਿਣਾ ਬਸ ਬਸ।
ਹੂੰ ਹੂੰ ਅੱਛਾ ਅੱਛਾ ਬਾਬਾ, ਇੰਨੇ ਵਾਰ ਵੋਟ ਵੀ ਪਾਈ ਆ, ਸਰਕਾਰਾਂ ਵੀ ਦੇਖ ਲਈਆਂ, ਕੰਮ ਵਧੀਆ ਲੱਗਿਆ ਕਿਸੇ ਦਾ?
ਹਾਂ ਜੀ, ਅਸੀਂ ਤਾਂ ਪਿੱਟ ਕੇ ਮਰ ਗਏ, ਕਮੇਟੀ ਨੂੰ ਵੀ ਪਿੱਟ ਕੇ ਮਰ ਗਏ, ਐਮਐਲਏ ਨੂੰ ਪਿੱਟ ਕੇ ਮਰ ਗਏ, ਸਾਡੇ ਤਾਂ ਚਾਰ ਇੱਟਾਂ ਨਹੀਂ ਲੱਗੀਆਂ ਬਾਹਰ ਮੂਹਰੇ।
ਹੂੰ ਅੱਛਾ, ਐਮਐਲਏ ਵਿਜੇ ਸਿੰਗਲਾ।
ਇੱਥੇ ਹੀ ਗੱਲ ਆ ਕੇ ਨਿਬੜ ਜਾਂਦੀ।
ਉਹ ਸਾਰੇ ਹੀ ਆਉਂਦੇ ਨੇ, ਸੁਣਦੇ ਹੀ ਨਹੀਂ ਕੋਈ।
ਹੂੰ ਅੱਛਾ,
ਜਿਹਨੇ ਵੋਟਾਂ ਦੀ ਲੋੜ ਆ ਉਦੋਂ ਸੁਣਦਾ, ਨਹੀਂ ਕੋਈ ਮਾਂ ਨਹੀਂ ਚੋਦਾ ਕਿਸੇ ਦੀ।
ਹੂੰ ਠੀਕ ਹੈ। ਅੱਛਾ ਬਾਬਾ ਜੀ, ਕਿਵੇਂ ਦੇਖਦੇ ਹੋ?
ਦੇਖੀ ਜਾਂਦੇ ਆ ਜੀ, ਵੈਸੇ ਇਹ ਤਾਂ ਇੱਕ ਦੀ ਅੱਕ ਕੇ ਕਿਸੇ ਨੂੰ ਵੀ ਨਹੀਂ ਪਾਉਂਦੇ ਵੋਟ।
ਅੱਛਾ, ਨੋਟਾ ਦੱਬੋਗੇ?
ਹਾਂਜੀ।
ਨੋਟਾਂ ਨੂੰ ਪਾਉਂਗੇ ਫਿਰ ਤਾਂ?
ਨਾ, ਨੋਟ ਵਾਲਿਆਂ ਨੂੰ ਖੰਗਣ ਵੀ ਨਹੀਂ ਦਿੰਦੇ।
ਹੈ ਜੀ।
ਗੱਲ ਕਰ ਵੀ ਪਾਰਟੀਆਂ ਕਿਹੜੀਆਂ, ਇਹ ਤਾਂ ਆਪਦੇ ਆਪ ਨਹੀਂ ਵੀ ਠੀਕ ਹੈਗੇ ਜੀ।
ਅੱਛਾ
ਤੂੰ ਐਂ ਦੱਸ ਕਿਹੜੀ ਪਾਰਟੀ ਆਉਂਦੀ ਆ, ਆਪਦੇ ਆਪ ਨੂੰ ਠੀਕ ਨਹੀਂ। ਮਿੰਟ ਮਿੰਟ ਤੇ ਤਾਂ ਇਹ ਆਪ ਹੀ ਬਦਲੀ ਜਾਂਦੇ ਆ, ਸਾਨੂੰ ਕੀ ਕਰਨਗੇ?
ਅੱਛਾ
ਆਪਦੇ ਆਪ ਕਿਤੇ ਕੋਈ ਇੱਧਰ ਵਗ ਜਾਂਦਾ, ਕੋਈ ਇੱਧਰ ਵਗ ਜਾਂਦਾ। ਸਾਰੀਆਂ ਸਰਕਾਰਾਂ ਨੇ ਪਹਿਲਾਂ ਲੁੱਟ ਕੇ ਖਾ ਗਈ ਬਾਦਲ ਸਰਕਾਰ, ਹੁਣ ਇਹ 5 2 ਸਾਲ ਹੋ ਗਏ, ਇਹ ਆਪੇ ਖਾਈ ਜਾਊ।
ਅੱਛਾ, ਫਿਰ ਭਰੋਸਾ ਨਹੀਂ ਹੈਗਾ ਕਿਸੇ ਤੇ ਵੀ?
ਕਾਹਦਾ ਭਰੋਸਾ ਰੱਖੀਏ ਜੀ ਕਿਸੇ ਤੇ? ਜਦੋਂ ਆਦਮੀ ਹੁਣ ਹੈ, 2 ਦਿਨ ਤੁਸੀਂ ਆ ਗਏ, ਹੋਰ ਆ ਜਾਊਗਾ ਕੋਈ, ਵੋਟਾਂ ਮੰਗਣ ਆ ਜਾਣਗੇ, ਮਗਰੋਂ ਕੋਈ ਨਹੀਂ ਪੁੱਛਦਾ।
ਹੂੰ ਕੀ ਲੋੜਾਂ ਕੀ ਨੇ?
ਲੋੜਾਂ ਤਾਂ ਬੰਦੇ ਨੇ ਜਿਹੋ ਜਿਹਾ ਕਾਰੋਬਾਰ ਕਰਦੇ ਆ, ਲੋੜ ਹੀ ਹੈ।
ਕਿਉਂ ਨਹੀਂ ਸਮਝਦੀਆਂ ਫਿਰ, ਕਿਉਂ ਲਾਰਿਆਂ ਚ ਲਾਉਂਦੇ ਆ?
ਲਾਰਿਆਂ 'ਚ ਹੁਣ ਤੁਹਾਨੂੰ ਪਤਾ ਹੀ ਹੈ, ਹੁਣ ਤੁਸੀਂ ਤਾਂ ਹੀ ਤਾਂ ਆ ਗਏ। ਹੁਣ ਆ ਦੁਬਾਰੇ ਹੁਣ ਕਹੀ ਜਾਂਦੇ ਸਾਨੂੰ ਬਚਾਓ,
ਹੂੰ ਪੰਜਾਬ
ਪੰਜਾਬ ਬਚਾਓ ਸਾਡਾ, ਭਗਵੰਤ ਮਾਨ ਨੂੰ ਭਜਾਓ।
ਲੁੱਟ ਲਿਆ ਆਮ ਆਦਮੀ। ਹੂੰ ਹੂੰ
ਲੁੱਟ ਕੇ ਉਹ ਖਾ ਗਏ, ਸਾਡੇ ਧਾਗਾ ਮਿਲ ਖਾ ਗਏ, 11,000 ਬੰਦਾ ਕੰਮ ਕਰਦਾ ਸੀ, ਗੰਨਾ ਮਿਲ ਖਾ ਗਏ।
ਹੂੰ ਠੀਕ ਹੈ। ਕੌਣ ਖਾਇਆ?
ਬਾਦਲ ਕੇ ਹੋਰ ਕੌਣ ਖਾ ਗਿਆ?
ਅੱਛਾ,
ਹੁਣ ਉਹੀ ਫੇਰ ਮਿੰਨਤਾਂ ਕਰਦਾ ਤੁਰਿਆ ਫਿਰਦਾ, ਹਾਂ ਸਾਨੂੰ ਵੋਟਾਂ ਪਾ ਦਿਓ।
ਵੀ ਸਾਨੂੰ ਵੋਟਾਂ ਪਾ ਦਿਓ। ਤੇ ਹੁਣ ਸਿਆਣੇ ਹੋ ਗਏ ਲੋਕ ਪਹਿਲਾਂ ਨਾਲੋਂ।
ਸਿਆਣੇ ਹੁਣ ਆਪ ਹੀ ਹੈ, ਹੁਣ ਆਉਂਦਿਆਂ ਨੂੰ ਦੇਖਾਂਗੇ ਵੀ ਪਾਉਂਦੇ ਤੈਨੂੰ ਵੋਟ ਭਾਈ, ਲੁੱਟ ਕੇ ਤਾਂ ਖਾ ਗਏ, ਹੁਣ ਤੁਸੀਂ ਫੇਰ ਰਹਿੰਦਾ ਕੰਮ ਕੋਈ ਅਜੇ? ਹੁਣ ਜਿਹੜਾ ਭਗਵੰਤ ਮਾਨ ਨੇ ਉਹ ਲੈਤਾ ਬਿਜਲੀ ਵਾਲਾ, ਉਹ ਵੇਚ ਦਿਓ ਆ ਕੇ।
ਹੂੰ ਸਮਝ ਗਿਆ। ਆ ਤੁਸੀਂ ਵੀ ਸੁਣੀਆਂ ਗੱਲਾਂ, ਭੀਖੀ ਦੇ ਵਾਸੀ ਨੇ, ਤੇ ਮੁੱਦੇ ਕੀ ਨੇ, ਮੰਗਾਂ ਕੀ ਨੇ, ਅਸਲ ਵਿੱਚ ਸਮਝ ਆਉਂਦੀਆਂ ਉਦੋਂ ਜਦੋਂ ਲੋਕਾਂ ਦੇ ਵਿੱਚ ਜਾ ਕੇ ਗੱਲ ਕਰਦੇ ਆ, ਜਦੋਂ ਸਮਝਦੇ ਆ ਅਸਲ ਲੋੜਾਂ ਕੀ ਨੇ ਲੋਕਾਂ ਦੀਆਂ ਤੇ ਲੋਕ ਕਿੰਨਾ ਮੁੱਦਿਆਂ ਦੇ ਉੱਪਰ ਉਮੀਦਵਾਰ ਚਾਹੁੰਦੇ ਨੇ। ਤੇ ਜਿਹੜੇ ਉਮੀਦਵਾਰ ਅੱਜ ਖੜੇ ਹੋ ਕੇ ਇਹ ਗੱਲ ਕਹਿ ਰਹੇ ਨੇ ਵੀ ਅਸੀਂ ਪੰਜਾਬ ਨੂੰ ਬਚਾਉਣਾ ਹੈ ਤੇ ਪੰਜਾਬ ਦੀ ਗੱਲ ਕਰਨੀ ਹੈ, ਤਾਂ ਉਹਨਾਂ ਬਾਰੇ ਜਿਹੜੀ ਰਾਏ ਸੀ ਉਹ ਤੁਸੀਂ ਵੀ ਸੁਣੀ ਹੈ। ਮਿਲਦੇ ਹਾਂ ਇੱਕ ਨਵੀਂ ਸੱਥ ਤੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।